ਹੈਲੋ एवਰੀਵਨ, ਕਿੱਦਾਂ ਹੋ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਤੇ ਮੈਂ ਜੀ ਆ ਗਈ ਹਾਂ ਦੋ ਤਿੰਨ ਦਿਨ ਦੀ ਛੁੱਟੀ ਤੋਂ ਬਾਅਦ ਫਿਰ ਦੁਬਾਰਾ ਆਪਣੇ ਕੰਮ ਤੇ ਤੇ ਵਲੌਗ ਬਣਾਉਣ ਲਈ। ਬਸ ਜੀ ਮੈਂ ਥੋੜ੍ਹੀ ਜਿਹੀ ਬਿਜ਼ੀ ਸੀਗੀ ਕਿਉਂਕਿ ਮੈਰਿਜ ਤੇ ਗਏ ਸੀਗੇ। ਪਹਿਲੇ ਦਿਨ ਮਾਈਏ ਤੇ ਗਏ, ਦੂਸਰੇ ਦਿਨ ਪਾਠ ਤੇ ਗਏ, ਫਿਰ ਜਾਗੋ ਤੇ ਗਏ, ਫਿਰ ਕੱਲ੍ਹ ਵਿਆਹ ਅਟੈਂਡ ਕੀਤਾ। ਤੇ ਇਸ ਲਈ ਪਹਿਲਾਂ ਘਰ ਦਾ ਕੰਮ ਕਰੋ ਫਿਰ ਜਾਓ। ਜੇ ਘਰ 'ਚ ਹੀ ਵਿਆਹ ਹੋਵੇ, ਇੱਦਾਂ ਲਾਗੇ ਹੋਵੇ, ਫਿਰ ਤਾਂ ਚਲੋ ਕੋਈ ਨਹੀਂ, ਬੰਦਾ ਸਾਰਾ ਕੁਛ ਮੈਨੇਜ ਕਰ ਲੈਂਦਾ ਆ। ਜਦੋਂ ਕਿਤੇ ਜਾਣਾ ਪੈਂਦਾ, ਫਿਰ ਵਾਪਸ ਆਓ, ਫਿਰ ਥੋੜ੍ਹਾ ਔਖਾ ਲੱਗਦਾ ਆ। ਅਤੇ ਬਸ ਟਾਈਮ ਅੱਜ ਬਹੁਤ ਹੋ ਗਿਆ ਕਿਉਂਕਿ ਮੈਂ ਅੱਜ ਵੀ ਬਿਜ਼ੀ ਸੀਗੀ ਥੋੜ੍ਹਾ, ਕਿਉਂਕਿ ਮੈਂ ਆਪਣਾ ਸੂਟ ਸਿਲਾਈ ਕਰਦੀ ਸੀਗੀ ਅਤੇ ਮਸ਼ੀਨ ਡਾਈ ਹੋਈ ਸੀਗੀ। ਮੈਂ ਇੱਧਰਲੇ ਰੂਮ ਦੀ ਮੈਂ ਬੈੱਡ ਚੱ ਬੈੱਡ ਸ਼ੀਟ ਚੱਕੀ ਆ ਅਤੇ ਮੈਂ ਵਿਛਾਉਂਦੀ ਪਈ ਸੀਗੀ ਅਤੇ ਇੱਧਰ ਪ੍ਰੀਕਸ਼ਿਤ ਬੈਠਾ ਆ। ਇਹ ਬੈੱਡ ਸ਼ੀਟ ਲਾਹ ਕੇ ਰੱਖ ਦਿੱਤੀ ਆ ਵਿਛਾਉਣ ਨੂੰ, ਧੋਣ ਨੂੰ, ਸੌਰੀ, ਵਿਛਾਉਣ ਨੂੰ ਕਹੀ ਜਾਂਦੀ ਮੈਂ। ਅਤੇ ਬਸ ਮੈਂ ਇਹ ਵਾਲਾ ਆਪਣਾ ਸੂਟ ਸਿਲਾਈ ਕਰਦੀ ਪਈ ਸੀਗੀ ਅਤੇ ਮੈਂ ਜਿੱਦਣ ਪਾਉਂਗੀ ਉੱਦਣ ਦਿਖਾਉਂਗੀ ਕਿ ਕਿਹੜਾ ਸੂਟ ਹੈ ਮੇਰਾ। ਅਤੇ ਬਸ ਜੀ ਇੱਧਰ ਟੀ ਵੀ ਲਾਇਆ ਹੋਇਆ ਸੀਗਾ, ਗਾਣੇ ਵਗੈਰਾ ਸੁਣ ਰਹੀ ਸੀਗੀ। ਅਤੇ ਟਾਈਮ ਦੋ ਵੱਜਣ ਲੱਗੇ ਅੱਜ। ਅੱਜ ਦਿਨ ਹੈਗਾ ਸੈਚਰਡੇ ਅਤੇ ਦੋ ਲੱਗੇ ਆ ਵੱਜਣ ਅਤੇ ਸਾਹਿਬ ਜੀ ਹਲੇ ਆਏ ਨਹੀਂ। ਰੋਟੀ ਪਾਣੀ ਅਸੀਂ ਕੁਛ ਨਹੀਂ ਸਵੇਰ ਦਾ ਹਲੇ ਖਾਧਾ। ਪ੍ਰੀਕਸ਼ਿਤ ਨੂੰ ਮੈਂ ਕਿਹਾ ਕਿ ਰੋਟੀ ਬਣਾਉਂਦੇ ਆ ਅਤੇ ਪ੍ਰੀਕਸ਼ਿਤ ਕਹਿੰਦਾ ਮੈਂ ਪਾਪਾ ਦੇ ਆਏ ਤੇ ਖਾਣੀ ਆ। ਮੈਂ ਕਿਹਾ ਚੱਲ ਠੀਕ ਆ, ਮੈਂ ਵੀ ਉਦੋਂ ਹੀ ਖਾ ਲੂੰਗੀ, ਮੈਨੂੰ ਕਿਹੜਾ ਐਡੀ ਭੁੱਖ ਲੱਗੀ ਆ। ਅਤੇ ਪਪੀਤਾ ਧੋ ਕੇ ਰੱਖ ਦਿੱਤਾ ਪ੍ਰੀਕਸ਼ਿਤ ਨੇ, ਮੈਂ ਉਹ ਲੱਗੀ ਆ ਕੱਟਣ। ਚਲੋ ਜਦ ਤੱਕ ਭੁੱਖ ਥੋੜ੍ਹੀ ਜਿਹੀ ਕੰਟਰੋਲ ਹੋਊਗੀ ਸਾਡੀ। ਟਾਈਮ ਦੋ ਵੱਜ ਗਏ ਆ। ਸਵੇਰ ਦੀ ਚਾਹ ਕੀ ਪੀਤੀ ਆ, ਇੱਕ ਕੱਪ ਮੈਂ ਪੀਤਾ, ਇੱਕ ਪ੍ਰੀਕਸ਼ਿਤ ਨੇ ਪੀਤਾ। ਮੈਨੂੰ ਕਹਿੰਦੀ ਪਈ ਸੀਗੀ ਸਾਢੇ ਕੁ ਬਾਰਾਂ ਵਜੇ ਕਿ ਮੈਨੂੰ ਚਾਹ ਬਣਾ ਦੇ। ਪ੍ਰੀਕਸ਼ਿਤ ਕਹਿੰਦਾ ਮੰਮਾ ਮੈਂ ਤਾਂ ਚਾਹ ਨਹੀਂ ਬਣਾਉਣੀ ਤੁਹਾਡੇ ਲਈ, ਹੋਰ ਦੱਸ ਦਿਓ ਜੋ ਕਰਨਾ ਮੈਂ ਕਰ ਦਿੰਦਾ ਆ। ਮੈਂ ਕਿਹਾ ਨਹੀਂ ਹੋਰ ਪੁੱਤ ਕੁਛ ਨਹੀਂ ਕਰਨਾ। ਅਤੇ ਇੱਧਰ ਦਾਲ ਵੀ ਰਾਤ ਦੀ ਬਣੀ ਪਈ ਆ, ਮਸਰਾਂ ਮੂੰਗੀ ਦੀ ਦਾਲ ਬਣਾਈ ਸੀ ਮੈਂ, ਆਟਾ ਵੀ ਗੁੰਨਿਆ ਪਿਆ ਆ ਅਤੇ ਬਸ ਸਿਰਫ ਰੋਟੀ ਬਣਾਉਣੀ ਆ। ਜਦੋਂ ਇਹ ਆਊਗੇ ਫੇਰ ਹੀ ਬਣਾਉਂਗੀ ਰੋਟੀ, ਤਦ ਤੱਕ ਮੈਂ ਪਪੀਤਾ ਕੱਟਦੀ ਹਾਂ। ਪਪੀਤਾ ਕੱਟ ਲਿਆ ਜੀ ਅਤੇ ਨਮਕ ਵੀ ਪਾ ਦਿੱਤਾ ਪ੍ਰੀਕਸ਼ਿਤ ਨੇ, ਕਾਲਾ ਨਮਕ ਪਾਇਆ। ਮੈਨੂੰ ਲੱਗਦਾ ਜ਼ਿਆਦਾ ਨਮਕ ਪਾਤਾ ਤੂੰ,
ਮੈਨੂੰ ਵੀ ਲੱਗਦਾ।
ਜ਼ਿਆਦਾ ਪਾਤਾ ਆ। ਚੱਲ ਉੱਪਰ ਲੈ ਆ। ਅਤੇ ਮੈਂ ਲੈ ਕੇ ਚੱਲੀ ਇਹ ਵਾਲਾ ਸੂਟ, ਮੈਂ ਕੱਲ੍ਹ ਵਿਆਹ 'ਤੇ ਪਾਇਆ ਸੀਗਾ, ਇੱਕ ਦਿਨ ਇੱਕ ਪਹਿਲਾਂ ਪਾਇਆ ਮੈਂ ਅਤੇ ਕੱਲ੍ਹ ਪਾਇਆ। ਤਾਂ ਮੈਨੂੰ ਡਰਾਈ ਕਲੀਨ ਕਰਵਾਇਆ ਸੀਗਾ ਅਤੇ ਹੁਣ ਮੈਂ ਹੱਥ ਨਾਲ ਹੀ ਧੋ ਦਿੱਤਾ ਆ ਅਤੇ ਲਿਕੁਇਡ ਥੋੜ੍ਹਾ ਜਿਹਾ ਪਾ ਕੇ ਏਰੀਅਲ ਦਾ ਅਤੇ ਉਹਦੇ ਨਾਲ ਹੀ ਮੈਂ ਧੋ ਦਿੱਤਾ ਹੈ ਅਤੇ ਬਹੁਤ ਸੋਹਣਾ ਨਿਖਰ ਗਿਆ ਹੈ ਬਿਲਕੁਲ। ਅਤੇ ਸੁੱਕਣਾ ਪਾ ਦੇਵਾਂ ਜਲਦੀ ਜਲਦੀ, ਪਾਣੀ ਪੂਰਾ ਨਿਚੜ ਗਿਆ ਇਹਦਾ। ਮੇਰੀ ਸਾਹਿਬ ਜੀ ਨਾਲ ਗੱਲ ਹੋਈ ਆ ਅਤੇ ਕਹਿੰਦੇ ਕਿ ਥੋੜ੍ਹਾ ਲੇਟ ਆਉਣਾ ਮੈਂ ਅਤੇ ਤੁਸੀਂ ਰੋਟੀ ਖਾ ਲਓ। ਮੈਂ ਕਿਹਾ ਅਸੀਂ ਤਾਂ ਤੁਹਾਡੀ ਵੇਟ ਕਰਨ ਡਏ ਹਾਂ, ਸਵੇਰ ਦੇ ਬੈਠੇ ਭੁੱਖੇ ਬੈਠੇ ਹਾਂ ਤੁਹਾਡੇ ਕਰਕੇ। ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਰੋਟੀ ਖਾ ਲਓ ਅਤੇ ਮੇਰੇ ਲਈ ਬਣਾ ਕੇ ਰੱਖ ਦਿਓ, ਮੈਂ ਸਾਢੇ ਕੁ ਤਿੰਨ ਵਜੇ ਤੱਕ ਆ ਜਾਣਾ ਆ ਅਤੇ ਤੁਸੀਂ ਆਪਣਾ ਰੋਟੀ ਪਾਣੀ ਖਾਓ। ਮੈਂ ਕਿਹਾ ਚਲੋ ਠੀਕ ਆ। ਪਪੀਤਾ ਵੀ ਅਸੀਂ ਵਿੱਚੇ ਛੱਡ ਦਿੱਤਾ ਆ, ਥੋੜ੍ਹਾ ਹੀ ਖਾਧਾ ਅਤੇ ਪਤਾ ਨਹੀਂ ਥੋੜ੍ਹਾ ਕੌੜਾ ਕੌੜਾ ਜਿਹਾ ਲੱਗਦਾ ਸੀਗਾ। ਲੱਗਾ ਨਾ ਕੌੜਾ ਪ੍ਰੀਕਸ਼ਿਤ?
ਹੂੰ ਕੌੜਾ ਲੱਗਦਾ ਸੀਗਾ ਤੇ ਪਤਾ ਨਹੀਂ ਕਿਉਂ ਇਦਾਂ ਦਾ ਪਪੀਤਾ ਨਿਕਲਿਆ ਇਹ ਵਾਲਾ, ਤੇ ਮੈਂ ਹੁਣ ਸੁੱਟ ਦਿੱਤਾ ਆ। ਤੇ ਮੈਂ ਕਿਹਾ ਚਲੋ ਰੋਟੀ ਖਾਂਦੇ ਆ, ਸਾਹਿਬ ਜੀ ਨੂੰ ਪੁੱਛਦੀ ਆ ਪਹਿਲਾਂ, ਤੇ ਉਹਨਾਂ ਨੇ ਤਾਂ ਹੁਣ ਲੇਟ ਆਉਣਾ ਥੋੜਾ, ਤੇ ਅਸੀਂ ਰੋਟੀ ਖਾਂਦੇ ਜਾ ਕੇ। ਤੇ ਬਸ ਜੀ ਸਾਹਿਬ ਜੀ ਦੀ ਕਾਫੀ ਵੇਟ ਕਰਨ ਤੋਂ ਬਾਅਦ ਤੇ ਮੈਂ ਆ ਗਈ ਸੀ ਕਿਚਨ 'ਚ, ਰੋਟੀ ਬਣਾਉਣ ਲੱਗ ਗਈ ਸੀਗੀ। ਤੇ ਪ੍ਰੀਕਸ਼ਿਤ ਕਹਿੰਦਾ ਮੰਮਾ ਚਲੋ ਹੁਣ ਬਣਾ ਹੀ ਲਓ, ਪਾਪਾ ਨੇ ਤਾਂ ਲੇਟ ਆਉਣਾ ਆ। ਤੇ ਕਹਿੰਦਾ ਮੈਨੂੰ ਲੱਗੀ ਹੋਈ ਹੈ ਭੁੱਖ, ਤੇ ਮੈਂ ਫਿਰ ਰੋਟੀ ਬਣਾਉਣ ਲੱਗ ਗਈ ਸੀਗੀ। ਬਹੁਤ ਜ਼ਿਆਦਾ ਖਲਾਰਾ ਪੈ ਗਿਆ ਮੇਰੀ ਕਿਚਨ ਵਿੱਚ, ਕਿਉਂਕਿ ਮੈਂ ਸਬਜ਼ੀ ਕੱਟ ਕੇ ਹਟੀ ਹਾਂ ਤੇ ਪ੍ਰੀਕਸ਼ਿਤ ਮਿਰਚਾਂ ਪੀਸ ਕੇ ਹਟਿਆ ਡੰਡੀਆਂ ਤੋੜ ਕੇ, ਤੇ ਹੁਣ ਚਾਹ ਪੀਣ ਲੱਗਾ ਆ। ਚਾਹ ਫਿੱਕੀ ਸੀਗੀ, ਇਸ ਕਰਕੇ ਇਹਨੇ ਮਿੱਠਾ ਪਾਇਆ ਵਿੱਚ, ਖੰਡ ਪਾਈ ਆ। ਤੇ ਮੈਂ ਅੱਜ ਬਣਾਉਣੇ ਆ ਗਾਜਰਾਂ ਮਟਰ। ਆ ਮੈਂ ਮਟਰ ਵੀ ਕੱਢ ਕੇ ਰੱਖ ਲਏ ਆ, ਉੱਪਰ ਬੈਠੀ ਸੀਗੀ ਮੈਂ ਤੇ ਹਵਾ ਬਹੁਤ ਚੱਲਦੀ ਸੀਗੀ, ਤੇ ਮੈਂ ਬੈਠੀ ਬੈਠੀ ਨੇ ਮਟਰ ਕੱਢ ਕੇ ਰੱਖ ਲਏ। ਤੂੰ ਬਸ ਕਰ ਹੁਣ, ਖੜਾਕਾ ਕਰੀ ਜਾਂਦਾ ਇੰਨਾ। ਤੇ ਬਸ ਜੀ ਹੁਣ ਮੈਂ ਚਾਹ ਪੀਣ ਲੱਗੀ ਆ ਬੈਠ ਕੇ, ਤੇ ਭਾਂਡੇ ਵੀ ਪਏ ਆ ਇੱਧਰ, ਹਲੇ ਕੰਮ ਬਹੁਤ ਜ਼ਿਆਦਾ ਆ ਕਰਨ ਵਾਲਾ। ਇੱਧਰ ਕੱਪੜਿਆਂ ਦਾ ਲੱਗਾ ਹੋਇਆ ਪਹਾੜ, ਤੇ ਇਹ ਵੀ ਚੁੱਕਣੇ ਆ, ਤਹਿਆਂ ਮਾਰਨੇ ਆ। ਹੁਣੇ ਲਾ ਕੇ ਲੈ ਕੇ ਆਇਆ ਪ੍ਰੀਕਸ਼ਿਤ, ਗੀਜ਼ਰ ਚਲਾ ਦਿੰਦੀ ਆ ਤੇ ਭਾਂਡੇ ਮਾਂਜ ਹੋ ਜਾਣਗੇ ਗਰਮ ਪਾਣੀ ਦੇ ਨਾਲ। ਤੇ ਪ੍ਰੀਕਸ਼ਿਤ ਇੱਥੇ ਬੈਠ ਗਿਆ, ਅੰਦਰ ਹੀ ਆ ਜਾ। ਮੈਂ ਪਾਣੀ ਪੀਊਂਗੀ ਕਿਉਂਕਿ ਮੈਨੂੰ ਪਿਆਸ ਬਹੁਤ ਦੇਰ ਦੀ ਲੱਗੀ ਹੋਈ ਆ, ਤੇ ਪਾਣੀ ਅੰਦਰ ਪਿਆ ਆ, ਇੱਥੇ ਬੈਠ ਕੇ ਮੈਂ ਚਾਹ ਪੀਣੀ ਆ। ਤੇ ਪਹਿਲਾਂ ਤਾਂ ਮੈਂ ਪਾਣੀ ਪੀਊਂਗੀ ਕਿਉਂਕਿ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਆ ਮੈਨੂੰ। ਤੇ ਬਸ ਜੀ ਮੈਂ ਫ੍ਰੀ ਬੈਠੀ ਸੀਗੀ, ਤੇ ਬੈਠੀ ਬੈਠੀ ਨੇ ਮੈਂ ਅੰਦਰ ਗਾਜਰਾਂ ਵੀ ਛਿੱਲ ਲਈਆਂ, ਕੱਟ ਲਈਆਂ। ਤੇ ਮੈਂ ਪ੍ਰੀਕਸ਼ਿਤ ਨੂੰ ਕਹਿੰਦੀ ਸੀ, ਮੈਂ ਕਿਹਾ ਮੇਰੇ ਨਾਲ ਛਿਲਵਾ ਦੇ, ਕਟਵਾ ਦੇ, ਕੁਛ ਤਾਂ ਕਰਾ ਦੇ। ਕਹਿੰਦਾ ਮੰਮਾ ਮੈਂ ਤਾਂ ਪੜ੍ਹਨ ਲੱਗਾ, ਤੁਸੀਂ ਆਪੇ ਕਰ ਲਓ ਜੋ ਕਰਨਾ ਆ। ਤੇ ਕਹਿੰਦਾ ਮੇਰੇ ਤੋਂ ਬਿਨਾਂ ਵੀ ਕਹਿੰਦਾ ਕੋਈ ਕੰਮ ਕਰ ਲਿਆ ਕਰੋ ਤੁਸੀਂ, ਹਰ ਵੇਲੇ ਜ਼ਰੂਰੀ ਥੋੜ੍ਹਾ ਆ ਵੀ ਜਿਹੜਾ ਕੰਮ ਤੁਸੀਂ ਕਰਦੇ ਮੈਂ ਨਾਲ ਤੁਹਾਡੇ ਕਰਾਉਣਾ ਹੀ ਆ। ਤੇ ਮੈਂ ਕਿਹਾ ਅੱਛਾ ਪ੍ਰੀਕਸ਼ਿਤ, ਹੁਣ ਇੱਦਾਂ ਬੋਲਦਾ ਤੂੰ ਮੈਨੂੰ? ਕਹਿੰਦਾ ਮੰਮਾ ਤੁਹਾਨੂੰ ਵੀ ਪਤਾ ਹੀ ਆ, ਮੇਰਾ ਸਕੂਲ ਆ, ਮੇਰਾ ਮੇਰੇ ਪੇਪਰ ਆ, ਮੈਂ ਪੜ੍ਹਨਾ ਆ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਪੜ੍ਹ ਲਾ ਮੇਰਾ ਪੁੱਤ, ਵੀ ਮੈਂ ਆਪੇ ਕਰ ਲੈਂਦੀ ਹਾਂ ਜੋ ਕਰਨਾ ਆ। ਪਰ ਫਿਰ ਵੀ ਵਿਚਾਰੇ ਨੂੰ ਤਰਸ ਆ ਗਿਆ ਮੇਰੇ 'ਤੇ, ਤੇ ਆ ਗਿਆ ਮੇਰੇ ਕੋਲ। ਕਹਿੰਦਾ ਮੰਮਾ ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜਨੀਆਂ ਆ, ਪੀਸਣੀਆਂ ਆ। ਮੈਂ ਕਿਹਾ ਹਾਂ ਪੀਸਣੀਆਂ ਆ। ਕਹਿੰਦਾ ਚਲੋ ਮੈਂ ਇੰਨੀ ਕੁ ਹੈਲਪ ਕਰਵਾਉਂਦਾ ਤੁਹਾਡੀ। ਤੇ ਫਰਿੱਜ 'ਚੋਂ ਮਿਰਚਾਂ ਕੱਢੀਆਂ, ਡੰਡੀਆਂ ਤੋੜ ਕੇ ਤਾਂ ਉਹਨੇ ਪੀਸ ਕੇ ਰੱਖ ਦਿੱਤੀਆਂ ਸੀਗੀਆਂ, ਤਾਂ ਫਿਰ ਮੈਂ ਡੱਬੀ ਦੇ ਵਿੱਚ ਕੱਢ ਲਈਆਂ ਸੀਗੀਆਂ ਮਿਰਚਾਂ। ਤੇ ਬਸ ਜੀ ਸਬਜ਼ੀ ਮੈਂ ਧੋ ਕੇ ਰੱਖ ਦਿੱਤੀ ਹੈ ਸਾਈਡ 'ਤੇ, ਤੇ ਕੜਾਹੀ ਚਾੜ ਦਿੱਤੀ ਆ ਗੈਸ 'ਤੇ, ਗਿੱਲੀ ਸੀ ਥੋੜ੍ਹੀ ਕੜਾਹੀ, ਤਾਂ ਮੈਂ ਰਿਫਾਇੰਡ ਤੇਲ ਦਾ ਤੜਕਾ ਲਗਾਇਆ ਕਿਉਂਕਿ ਸਰ੍ਹੋਂ ਦਾ ਤੇਲ ਮੇਰੇ ਕੋਲ ਖਤਮ ਹੋ ਚੁੱਕਾ ਆ, ਤੇ ਕੱਲ੍ਹ ਸਬਜ਼ੀ ਲੈ ਕੇ ਆਉਣਗੇ। ਜਦ ਤੱਕ ਮੈਂ ਧੋ ਲੈਂਦੀ ਹਾਂ ਮਟਰ, ਜਦ ਤੱਕ ਕੜਾਹੀ ਦਾ ਪਾਣੀ ਸੁੱਕਦਾ ਆ, ਤੇ ਫਿਰ ਮੈਂ ਮਟਰ ਧੋ ਲੈਂਦੀ ਤਦ ਤੱਕ।
ਕੜਾਹੀ ਗਰਮ ਹੋ ਚੁੱਕੀ ਆ ਤੇ ਮੈਂ ਲੱਗੀ ਇਹਦੇ ਵਿੱਚ ਤੇਲ ਪਾਉਣ। ਇਹਨੂੰ ਚੰਗੀ ਤਰ੍ਹਾਂ ਗਰਮ ਕਰੂੰਗੀ ਪਹਿਲਾਂ ਮੈਂ, ਤੇ ਫਿਰ ਮੈਂ ਜੀਰਾ ਪਾਉਂਗੀ ਇਹਦੇ ਵਿੱਚ। ਤੇ ਬਸ ਜੀ ਮੈਂ ਰਿਫਾਈਨਡ ਤੇਲ ਪਾ ਦਿੱਤਾ ਸੀਗਾ ਤੇ ਚੰਗੀ ਤਰ੍ਹਾਂ ਗਰਮ ਹੋ ਗਿਆ ਆ। ਉਸ ਤੋਂ ਬਾਅਦ ਮੈਂ ਪਾ ਦਿੱਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਮੈਂ ਪਾ ਦਿੱਤੇ ਪਿਆਜ਼। ਪਿਆਜ਼ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਪਾਈ ਹਿੰਗ, ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੜਕਾ ਜਦ ਤੱਕ ਬਰਾਊਨ ਨਹੀਂ ਹੁੰਦਾ ਹੈਗਾ, ਗੁਲਾਬੀ ਗੁਲਾਬੀ ਨਹੀਂ ਪਿਆਜ਼ ਹੋ ਜਾਂਦੇ, ਤੇ ਉਸ ਤੋਂ ਪਹਿਲਾਂ ਮੈਂ ਕੁਛ ਨਹੀਂ ਪਾਉਣਾ ਹੈਗਾ। ਤੇ ਮੈਂ ਹਮੇਸ਼ਾ ਜਿੱਦਾਂ ਮਟਰ ਪਾਉਣੇ ਹੁੰਦੇ ਆ ਜਦੋਂ, ਮੈਂ ਤੜਕੇ ਦੇ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ, ਪਿਆਜ਼ਾਂ ਦੇ ਵਿੱਚ ਹੀ ਮਟਰ ਪਾ ਦਿੰਦੀ ਹਾਂ, ਫਿਰ ਉਹ ਚੰਗੀ ਤਰ੍ਹਾਂ ਸੋਫਟ ਹੋ ਜਾਂਦੇ ਆ। ਤੇ ਥੋੜ੍ਹਾ ਜਿਹਾ ਪਾ ਦਿੱਤਾ ਸੀ ਨਮਕ। ਜਦੋਂ ਆਪਾਂ ਮਟਰ ਪਾਉਂਦੇ ਆ ਨਾ ਇੱਦਾਂ ਤੜਕੇ ਦੇ ਵਿੱਚ, ਤਾਂ ਪਲੀਜ਼ ਤੁਸੀਂ ਉਹਨੂੰ ਢੱਕ ਦਿਓ, ਕਿਉਂਕਿ ਪਟਾਕੇ ਜਿਹੇ ਵੱਜਦੇ ਮਟਰਾਂ ਦੇ ਤਾਂ ਉਛਲਦੇ ਆ ਬਹੁਤ ਜ਼ਿਆਦਾ। ਤੇ ਮੈਂ ਜਦੋਂ ਪਾਏ ਆ ਤਾਂ ਬਹੁਤ ਜ਼ਿਆਦਾ ਉਛਲੇ, ਕਿਉਂਕਿ ਮੈਨੂੰ ਪਤਾ ਮੈਂ ਹਮੇਸ਼ਾ ਇੱਦਾਂ ਹੀ ਪਾਉਂਦੀ ਹਾਂ। ਤੇ ਮੈਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਢੱਕ ਕੇ ਚੰਗੀ ਤਰ੍ਹਾਂ ਪਕਾਇਆ ਦੋ ਤਿੰਨ ਮਿੰਟ ਲਈ, ਤੇ ਮਟਰ ਸੋਫਟ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਮੈਂ ਪਾਈ ਹਲਦੀ, ਤੇ ਹਲਦੀ ਪਾਉਣ ਤੋਂ ਬਾਅਦ ਹਰੀ ਮਿਰਚ ਵੀ ਪਾ ਦਿੱਤੀ ਸੀਗੀ, ਜੋ ਗਰਮ ਮਸਾਲਾ ਤੇ ਕਾਲੀ ਮਿਰਚ ਪਾਊਡਰ ਪਾਇਆ ਮੈਂ। ਤੇ ਮੈਂ ਲਾਲ ਮਿਰਚ ਨਹੀਂ ਪਾਈ ਸੀਗੀ ਕਿਉਂਕਿ ਹਰੀ ਮਿਰਚ ਪੂਰੀ ਸੀਗੀ ਮੇਰੇ ਕੋਲ, ਜੇ ਜ਼ਿਆਦਾ ਪਾ ਦਿੰਦੀ ਤਾਂ ਫਿਰ ਕੌੜੀ ਹੋ ਜਾਣੀ ਸੀਗੀ। ਤੇ ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕੀਤਾ ਉਹਨਾਂ ਨੂੰ ਥੋੜ੍ਹਾ ਜਿਹਾ, ਜਦੋਂ ਤੇਲ ਛੱਡ ਦਿੱਤਾ ਮਸਾਲਿਆਂ ਨੇ, ਤੇ ਮੈਂ ਪਾ ਦਿੱਤੇ ਫਿਰ ਆਲੂ। ਤੇ ਆਲੂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਮੈਂ ਪਾ ਦਿੱਤੀਆਂ ਸੀ ਵਿੱਚ ਗਾਜਰਾਂ। ਗਾਜਰਾਂ ਜ਼ਿਆਦਾ ਮਿੱਠੀਆਂ ਨਹੀਂ ਸੀਗੀਆਂ, ਬਹੁਤ ਟੇਸਟੀ ਸਬਜ਼ੀ ਬਣੀ। ਤੇ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਨਹੀਂ ਤਾਂ ਪ੍ਰੀਕਸ਼ਿਤ ਤੇ ਉਹਦੇ ਪਾਪਾ ਥੋੜ੍ਹੇ ਨਖਰੇ ਜਿਹੇ ਕਰਦੇ ਰਹਿੰਦੇ ਆ, ਖਾਂਦੇ ਨਹੀਂ ਗਾਜਰਾਂ ਮਟਰ ਠੀਕ ਤਰ੍ਹਾਂ। ਤੇ ਮੈਂ ਕਿੰਨੇ ਦਿਨਾਂ ਬਾਅਦ ਹੀ ਅੱਜ ਬਣਾਈਆਂ ਗਾਜਰਾਂ, ਕਿਉਂਕਿ ਮੈਨੂੰ ਤਾਂ ਬਹੁਤ ਪਸੰਦ ਆ। ਮੈਂ ਕਿਹਾ ਚਲੋ ਪਈਆਂ ਹੋਈਆਂ ਗਾਜਰਾਂ, ਮੈਂ ਸਬਜ਼ੀ ਬਣਾਉਂਦੀ ਹਾਂ। ਤੇ ਬਸ ਜੀ ਢੱਕ ਕੇ ਰੱਖ ਦਿੱਤੀ ਆ। ਬਸ ਜੀ ਸਬਜ਼ੀ ਨੂੰ ਵੀ ਤੜਕਾ ਲਗਾ ਦਿੱਤਾ ਹੈ ਮੈਂ, ਸਬਜ਼ੀ ਬਣਦੀ ਪਈ ਹੈ ਇੱਧਰ। ਤੇ ਤਦ ਤੱਕ ਮੈਂ ਭਾਂਡੇ ਮਾਂਜ ਲੈਂਦੀ ਹਾਂ, ਕਿਉਂਕਿ ਭਾਂਡੇ ਵੀ ਬਹੁਤ ਸਾਰੇ ਪਏ ਹੋਏ ਆ। ਤੇ ਜਲਦੀ ਜਲਦੀ ਮੈਂ ਮਾਂਜ ਲਵਾਂ ਇਹਨਾਂ ਨੂੰ। ਆਟਾ ਵੀ ਗੁੰਨਿਆ ਪਿਆ ਆ, ਕਿਉਂਕਿ ਮੈਂ ਦੋ ਢਾਈ ਵਜੇ ਆਟਾ ਗੁੰਨਿਆ ਸੀ। ਲੰਚ ਅੱਜ ਲੇਟ ਹੀ ਕੀਤਾ ਸੀ, ਨਾਸ਼ਤਾ ਕੁਛ ਨਹੀਂ ਸੀ ਕੀਤਾ, ਤੇ ਸਾਡਾ ਜਾਣੀ ਕਿ ਬਰੰਚ ਹੋ ਗਿਆ ਅੱਜ, ਲੰਚ ਬਰੰਚ ਜੋ ਵੀ ਹੁੰਦਾ ਆ। ਤੇ ਬਸ ਜੀ ਹੁਣ ਮੈਂ ਭਾਂਡੇ ਮਾਂਜ ਲਵਾਂ ਜਲਦੀ ਜਲਦੀ। ਪ੍ਰੀਕਸ਼ਿਤ ਪੜ੍ਹਦਾ ਪਿਆ ਆ, ਉਹਦੇ ਪਾਪਾ ਟੀ ਵੀ ਦੇਖਦੇ ਆ ਬੈਠੇ ਅੰਦਰ, ਤੇ ਉਹਨਾਂ ਨੂੰ ਭੁੱਖ ਲੱਗੀ ਆ, ਤੇ ਮੈਂ ਜਲਦੀ ਜਲਦੀ ਰੋਟੀ ਬਣਾ ਲਵਾਂ। ਪਹਿਲਾਂ ਤਾਂ ਮੈਂ ਆਪਣਾ ਸਿੰਕ ਸਾਫ਼ ਕਰੂੰਗੀ ਚੰਗੀ ਤਰ੍ਹਾਂ, ਭਾਂਡੇ ਚੁੱਕ ਲਵਾਂ, ਫਿਰ ਉਸ ਤੋਂ ਬਾਅਦ ਸਾਰਾ ਕੰਮ ਕਰਦੀ ਹਾਂ। ਤੇ ਬਸ ਜੀ ਰੋਟੀ ਬਣਾਉਣ ਤੋਂ ਪਹਿਲਾਂ ਪਏ ਹੋਏ ਸੀ ਭਾਂਡੇ, ਤੇ ਲੰਚ ਵਾਲੇ ਹੀ ਸੀਗੇ। ਲੰਚ ਵੀ ਲੇਟ ਹੀ ਕੀਤਾ ਸੀਗਾ, ਜਿੱਦਾਂ ਕਿ ਤਿੰਨ ਕੁ ਵਜੇ ਤਾਂ ਅਸੀਂ ਲੰਚ ਕੀਤਾ ਹੀ ਆ। ਤੇ ਫਿਰ ਉਸ ਤੋਂ ਬਾਅਦ ਭਾਂਡੇ ਪਏ ਸੀਗੇ ਉੱਦਾਂ ਹੀ। ਇਹ ਵੀ ਸੱਤ ਕੁ ਵਜੇ ਦਾ ਟਾਈਮ ਹੈ, ਕੁਛ ਜ਼ਿਆਦਾ ਟਾਈਮ ਨਹੀਂ ਹੋਇਆ, ਪੌਣੇ ਕੁ ਸੱਤ ਹੋਏ ਸੀਗੇ ਉਸ ਟਾਈਮ ਜਦੋਂ ਮੈਂ ਭਾਂਡੇ ਮਾਂਜਦੀ ਪਈ ਸੀਗੀ। ਅਤੇ ਰੋਟੀ ਮੈਂ ਅੱਠ ਕੁ ਵਜੇ ਬਣਾਉਣੀ ਸ਼ੁਰੂ ਕੀਤੀ ਸੀਗੀ, ਕਿਉਂਕਿ ਮੇਰੀ ਬੇਟੀ ਦਾ ਫੋਨ ਆ ਗਿਆ ਸੀਗਾ ਅਤੇ ਫੋਨ ਮੇਰਾ ਫਿਰ ਹੋ ਜਾਂਦਾ ਬਿਜ਼ੀ। ਅਤੇ ਕਿਉਂਕਿ ਮੇਰੇ ਕੋਲ ਇੱਕੋ ਹੀ ਫੋਨ ਆ, ਇਹਦੇ 'ਤੇ ਮੈਂ ਵੀਡੀਓ ਬਣਾਉਂਦੀ ਹਾਂ, ਇਹਦੇ ਤੋਂ ਮੈਂ ਗੱਲ ਕਰਦੀ ਹਾਂ, ਅਤੇ ਫਿਰ ਇਸ ਕਰਕੇ ਮੈਂ ਥੋੜ੍ਹੀ ਬਿਜ਼ੀ ਹੋ ਗਈ ਸੀਗੀ। ਇੱਕ ਵਾਰ ਸਬਜ਼ੀ ਚੈੱਕ ਕਰ ਲੈਂਦੇ ਹਾਂ ਕਿੰਨੀ ਕੁ ਬਣ ਗਈ ਆ। ਮੈਂ ਜ਼ਿਆਦਾ ਨਹੀਂ ਹਿਲਾਉਂਦੀ ਹੁੰਦੀ ਸਬਜ਼ੀ ਨੂੰ, ਬਸ ਇੱਕ ਦੋ ਵਾਰ ਹੀ ਮੈਂ ਦੇਖਣੀ ਹੁੰਦੀ ਆ। ਆ ਹੁਣ ਮੈਂ ਫਸਟ ਟਾਈਮ ਲੱਗੀ ਹਾਂ ਹਿਲਾਉਣ, ਅਤੇ ਉਸ ਤੋਂ ਬਾਅਦ ਜਦੋਂ ਫਿਰ ਦੁਬਾਰਾ ਛੇੜਾ ਦੇਣਾ ਤਾਂ ਉਦੋਂ ਬਣ ਚੁੱਕੀ ਹੁੰਦੀ ਹੈ ਸਬਜ਼ੀ। ਫਿਰ ਜ਼ਿਆਦਾ ਨਹੀਂ ਮੈਂ ਹਿਲਾਉਂਦੀ ਹੈਗੀ, ਕਿਉਂਕਿ ਫਿਰ ਸਬਜ਼ੀ ਘੁਲ ਜਿਹੀ ਜਾਂਦੀ ਆ, ਅਤੇ ਸਾਹਿਬ ਜੀ ਨੂੰ ਤਾਂ ਵੈਸੇ ਵੀ ਨਹੀਂ ਘੁਲੀ ਹੋਈ ਸਬਜ਼ੀ ਪਸੰਦ ਹੈਗੀ। ਅਸੀਂ ਤਾਂ ਚਲੋ ਖਾ ਲਈਦੀ ਹੈ ਜਿੱਦਾਂ ਦੀ ਮਰਜ਼ੀ, ਅਤੇ ਸਾਹਿਬ ਜੀ। ਬਸ ਜੀ ਸਬਜ਼ੀ ਬਣ ਚੁੱਕੀ ਹੈ ਬਿਲਕੁਲ, ਅਤੇ ਮੈਂ ਇੱਕ ਦੋ ਵਾਰੀ ਛੇੜਾ ਦਿੱਤਾ ਬਸ, ਅਤੇ ਪੰਜ ਸੱਤ ਮਿੰਟ 'ਚ ਸਬਜ਼ੀ ਬਣ ਕੇ ਤਿਆਰ ਸੀਗੀ। ਅਤੇ ਬਸ ਜੀ ਮੈਂ ਫ੍ਰੀ ਹੋ ਗਈ ਸੀਗੀ ਆਪਣੀ ਬੇਟੀ ਵੱਲੋਂ, ਉਹਦਾ ਫੋਨ ਚੱਲਦਾ ਪਿਆ ਸੀਗਾ ਅਤੇ ਮੈਂ ਗੱਲਬਾਤ ਕਰਕੇ ਆ ਚੁੱਕੀ ਹਾਂ। ਪਹਿਲਾਂ ਉਹਦੇ ਪਾਪਾ ਨੇ ਗੱਲ ਕੀਤੀ, ਫਿਰ ਪ੍ਰੀਕਸ਼ਿਤ ਨੇ ਕੀਤੀ, ਫਿਰ ਮੈਂ ਕੀਤੀ। ਅਤੇ ਮੈਂ ਤਾਂ ਫੋਨ ਲੈ ਕੇ ਇੱਧਰ ਉੱਧਰ ਘੁੰਮਦੀ ਰਹਿੰਦੀ ਹੁੰਦੀ ਹਾਂ। ਫਿਰ ਜਦੋਂ ਉਹਦਾ ਫੋਨ ਆਉਂਦਾ ਆ ਅਤੇ ਉਹ ਕਹਿ ਦਿੰਦੀ ਹੈ ਕਿ ਮੰਮਾ ਤੁਸੀਂ ਇੱਕ ਥਾਂ ਟਿਕ ਕੇ ਬੈਠ ਕੇ ਗੱਲ ਕਰੋ ਮੇਰੇ ਨਾਲ, ਅਤੇ ਫੋਨ ਤੁਸੀਂ ਹਿਲਾਈ ਜਾਂਦੇ ਆ ਤਾਂ ਮੈਨੂੰ ਫਿਰ ਖਿਝ ਚੜ੍ਹਦੀ ਇੱਦਾਂ। ਅਤੇ ਕਹਿੰਦੀ ਮੈਨੂੰ ਚੱਕਰ ਜਿਹਾ ਆਉਣ ਲੱਗ ਪੈਂਦੇ। ਫਿਰ ਹੁੰਦੀ ਵੀ ਹੈ ਇੱਦਾਂ, ਮੈਂ ਵੀ ਉਹਨੂੰ ਇੱਦਾਂ ਹੀ ਕਹਿੰਦੀ ਹੁੰਦੀ ਜਦੋਂ ਉਹ ਗੱਲ ਕਰਦੀ ਆ। ਜਦੋਂ ਉਹ ਆਪ ਹਿਲਾਉਂਦੀ ਆ ਫੋਨ, ਫਿਰ ਕਹਿੰਦੀ ਮੈਨੂੰ ਕੁਛ ਕਹੋ ਨਾ, ਕਿਉਂ ਕਿਉਂਕਿ ਕਹਿੰਦੀ ਮੈਂ ਬਿਜ਼ੀ ਹਾਂ, ਤੁਸੀਂ ਤਾਂ ਮੰਮਾ ਫਰੀ ਆ, ਤੁਸੀਂ ਤਾਂ ਘਰ ਦਾ ਹੀ ਕੰਮ ਕਰਨਾ ਹੁੰਦਾ, ਤੁਸੀਂ ਆਰਾਮ ਨਾਲ ਬੈਠ ਕੇ ਮੇਰੇ ਨਾਲ ਗੱਲ ਕਰ ਲਓ, ਫਿਰ ਜਿਹੜੀ ਗੱਲਬਾਤ ਕਰਨੀ ਤੁਸੀਂ ਫੇਰ ਕਰ ਲਿਓ। ਅਤੇ ਮੈਂ ਕਿਹਾ ਚਲੋ ਠੀਕ ਹੈ ਭੈਣ ਜੀ, ਮੈਂ ਇੱਦਾਂ ਹੀ ਕਰ ਲੈਂਦੀ ਹਾਂ। ਫਿਰ ਆਰਾਮ ਨਾਲ ਬੈਠ ਕੇ ਉਹਦੇ ਨਾਲ ਗੱਲ ਕੀਤੀ ਅਤੇ ਫਿਰ ਮੈਂ ਕਿਹਾ ਦੀਆ ਹੁਣ ਮੈਨੂੰ ਤੂੰ ਰੋਟੀ ਬਣਾ ਲੈਣ ਦੇ, ਤੇਰੇ ਪਾਪਾ ਨੂੰ ਭੁੱਖ ਲੱਗੀ ਆ। ਫਿਰ ਬਸ ਜੀ ਮੈਂ ਲੱਗ ਗਈ ਸੀ ਰੋਟੀ ਬਣਾਉਣ ਅਤੇ ਪ੍ਰੀਕਸ਼ਿਤ ਵੀ ਆ ਗਿਆ ਸੀਗਾ, ਅਤੇ ਪ੍ਰੀਕਸ਼ਿਤ ਲੱਗ ਗਿਆ ਸੀਗਾ ਦਹੀਂ ਬਣਾਉਣ ਆਪਣੇ ਪਾਪਾ ਲਈ ਤਾਂ ਆਪਣੇ ਲਈ। ਅਤੇ ਮੈਂ ਇਹਨੂੰ ਕਹਿੰਦੀ ਸੀਗੀ ਕਿ ਬੂੰਦੀ ਪਈ ਆ, ਬੂੰਦੀ ਪਾ ਲਾ ਵਿੱਚ, ਦਹੀਂ ਵਾਲੀ ਬੂੰਦੀ। ਕਹਿੰਦਾ ਮੈਂ ਨਹੀਂ ਪਾਉਣੀ ਮੰਮਾ, ਇੱਦਾਂ ਹੀ ਖਾਣੀ ਆ, ਪਾਪਾ ਇੱਦਾਂ ਹੀ ਖਾਂਦੇ ਆ। ਮੈਂ ਕਿਹਾ ਠੀਕ ਆ, ਤੂੰ ਜਿੱਦਾਂ ਕਰਨੀ ਕਰ ਭਰਾਵਾ, ਮੈਂ ਨਹੀਂ ਕੁਛ ਵੀ ਕਹਿੰਦੀ ਤੈਨੂੰ। ਅਤੇ ਦਾਲ ਪਈ ਹੋਈ ਸੀ ਮਸਰਾਂ ਮੂੰਗੀ ਦੀ ਗੀ, ਉਹ ਵੀ ਮੈਂ ਗਰਮ ਕਰ ਦਿੱਤੀ, ਕਿਉਂਕਿ ਇਹ ਦੋਨੇ ਹੀ ਪਾਪਾ ਅਤੇ ਪ੍ਰੀਕਸ਼ਿਤ ਬਹੁਤ ਸ਼ੌਕੀਨ ਆ ਇਸ ਦਾਲ ਦੇ, ਮਸਰਾਂ ਮੂੰਗੀ ਦੀ ਦਾਲ ਦੇ। ਅਤੇ ਮੈਂ ਕਿਹਾ ਚੱਲ ਗਰਮ ਕਰ ਦਿੰਦੀ ਹਾਂ। ਅਤੇ ਇਹਨਾਂ ਨੇ ਘਿਓ ਮੱਖਣ ਜੋ ਵੀ ਪਾਉਣਾ ਸੀ ਪਾ ਕੇ ਤਾਂ ਰੋਟੀ ਖਾ ਲਈ ਸੀਗੀ।
ਜੀ ਰੋਟੀ ਬਣ ਗਈ ਆ। ਇਹ ਰੋਟੀ ਮੈਂ ਥੋੜੀ ਉੱਪਰ ਰੱਖੀ ਆ ਤਾਂ ਕਿ ਥੋੜਾ ਜਿਹਾ ਕਾਕੜਾ ਜਿਹਾ ਬਣ ਜਾਵੇ, ਵਧੀਆ ਲੱਗਦੀ ਹੈ ਕਾਕੜੇ ਵਾਲੀ ਰੋਟੀ। ਤੇ ਕੁੱਕਰ ਵਿਹਲਾ ਕਰ ਦਿੱਤਾ ਮੈਂ, ਸਾਰੀ ਦਾਲ ਕੌਲੀ ਦੇ ਵਿੱਚ ਕੱਢ ਲਈ ਆ ਤੇ ਜੇ ਅੰਦਰ ਚਾਹੀਦੀ ਹੋਈ ਉਹਨਾਂ ਨੂੰ ਮੈਂ ਦੇ ਦਿੰਦੀ ਆ। ਰੋਟੀ ਬਹੁਤ ਇਸ ਵੇਲੇ ਘੱਟ ਬਣਦੀ ਆ ਤੇ ਛੇ ਸੱਤ ਫੁਲਕੇ ਗਿਣਤੀ ਦੇ ਰਾੜਦੀ ਹੁੰਦੀ ਮੈਂ ਇਸ ਵੇਲੇ, ਕਿਉਂਕਿ ਦੋ ਦੋ ਫੁਲਕੇ ਖਾਣੇ ਹੁੰਦੇ ਸਾਰਿਆਂ ਨੇ ਤੇ ਜ਼ਿਆਦਾ ਨਹੀਂ ਰੋਟੀ ਬਣਦੀ ਹੈਗੀ ਮੇਰੇ ਘਰ। ਸਵੇਰ ਨੂੰ, ਦੁਪਹਿਰ ਨੂੰ ਤਾਂ ਚਲੋ ਤਿੰਨ ਤਿੰਨ ਜਿੱਦਾਂ ਖਾ ਹੀ ਲਈਦੀਆਂ ਆ ਤੇ ਇਸ ਵੇਲੇ ਬਿਲਕੁਲ ਘੱਟ ਰੋਟੀ ਬਣਦੀ ਆ। ਤੇ ਪਹਿਲਾਂ ਮੈਂ ਰੋਟੀ ਖਾ ਲਵਾਂ, ਫਿਰ ਸਾਰਾ ਸੈੱਟ ਕਰਦੀ ਆ, ਫੇਰ ਹੀ ਚੁੱਕਦੀ ਆ ਸਾਰੇ ਭਾਂਡੇ ਭੁੰਡੇ। ਮੈਂ ਗੈਸ ਵੀ ਸਾਫ਼ ਕਰਨੀ ਆ। ਪਹਿਲਾਂ ਰੋਟੀ ਖਾ ਲੈਂਦੀ ਆ, ਫਿਰ ਥੋੜਾ ਫੇਰੇ ਤੋਰੇ ਦੇ ਨਾਲ ਥੋੜੀ ਰੋਟੀ ਪਚ ਪੁੱਚ ਜੀ ਜਾਂਦੀ ਆ। ਤੇ ਚਲੋ ਜੀ, ਮੈਂ ਵੀ ਹੁਣ ਰੋਟੀ ਖਾ ਲਵਾਂ ਪਹਿਲਾਂ, ਇਹ ਖਾਂਦੇ ਪਏ ਆ, ਨਾਲ ਹੀ ਜਾ ਕੇ ਮੈਂ ਬੈਠ ਜਾਣਾ ਆ। ਤੇ ਬਸ ਜੀ ਖਾਣਾ ਪੀਣਾ ਹੋ ਗਿਆ ਆ, ਭਾਂਡੇ ਵੀ ਮਾਂਜ ਦਿੱਤੇ ਆ, ਕਿਚਨ ਪੂਰੀ ਸਾਫ਼ ਕਰਤੀ ਆ ਤੇ ਬਸ ਮੈਂ ਬੈਠ ਗਈ ਆ। ਦੁੱਧ ਵੀ ਬਣ ਗਿਆ ਮੇਰਾ, ਪਿਆ ਆ ਮੇਰੇ ਕੋਲ ਹੀ ਸੈਟੀ ਦੇ ਉੱਤੇ ਤੇ ਪ੍ਰੀਕਸ਼ਿਤ ਉੱਧਰ ਪੜ੍ਹਦਾ ਪਿਆ ਆ ਕਿਉਂਕਿ ਉਹਦੇ ਐਗਜ਼ਾਮ ਚੱਲਦੇ ਆ। ਤੇ ਬਸ ਜੀ ਪੱਖਾ ਚਲਾਇਆ ਹੋਇਆ ਆ ਇੱਕ ਨੰਬਰ ਤੇ। ਸਾਹਿਬ ਜੀ ਨੂੰ ਲੱਗਦੀ ਸੀ ਗਰਮੀ, ਕਹਿੰਦੇ ਪੱਖਾ ਚਲਾ ਦਿਓ ਤੇ ਮੈਂ ਚਲਾ ਦਿੱਤਾ ਆ। ਤੇ ਟੋਪੀ ਲੈ ਲਈ ਆ ਮੈਂ ਸਿਰ ਤੇ, ਕਿਉਂਕਿ ਫਿਰ ਸਿਰ ਨੂੰ ਹਵਾ ਪੈਣੀ ਆ ਤੇ ਮੇਰੇ ਤੋਂ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ ਹੈਗੀ ਹਵਾ, ਇਸ ਲਈ ਮੈਂ ਟੋਪੀ ਲੈ ਕੇ ਰੱਖਦੀ ਹਾਂ ਫਿਰ ਸਿਰ ਤੇ। ਪੂਰੀ ਰਾਤ ਚੱਲਣਾ ਹੈ ਪੱਖਾ ਤੇ ਪੂਰੀ ਰਾਤ ਹੀ ਮੈਂ ਟੋਪੀ ਲੈ ਕੇ ਰੱਖਣੀ ਆ। ਤੇ ਜਦੋਂ ਕਿਤੇ ਬੰਦ ਕਰ ਦਿੰਦੀ ਆ ਤੇ ਫਿਰ ਸਾਹਿਬ ਜੀ ਨੂੰ ਗਰਮੀ ਲੱਗਦੀ ਆ। ਅੱਜ ਵੀ ਕਹਿੰਦੇ ਸੀਗੇ ਕਿ ਮੇਰੇ ਪੈਰਾਂ 'ਚੋਂ ਸੇਕ ਨਿਕਲਦਾ ਆ ਤੇ ਪ੍ਰੀਕਸ਼ਿਤ ਨੇ ਕਾਫੀ ਪੇ ਪੈਰ ਦਬਾਏ। ਪਹਿਲਾਂ ਮੇਰੇ ਪੈਰਾਂ 'ਚੋਂ ਸੇਕ ਨਿਕਲਦਾ ਸੀਗਾ ਬਹੁਤ ਜ਼ਿਆਦਾ, ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਬਹੁਤ ਜ਼ਿਆਦਾ ਸੇਕ ਨਿਕਲਦਾ ਸੀਗਾ। ਤੇ ਫਿਰ ਮੈਂ ਡਾਕਟਰ ਨੂੰ ਦੱਸਿਆ ਤੇ ਡਾਕਟਰ ਨੇ ਕਿਹਾ ਤੁਹਾਨੂੰ ਸ਼ੂਗਰ ਆ ਕਰਕੇ ਪੈਰਾਂ 'ਚ ਸੇਕ ਨਿਕਲਦਾ ਹੈ। ਪਰ ਸਾਹਿਬ ਜੀ ਨੂੰ ਤਾਂ ਸ਼ੂਗਰ ਬਿਲਕੁਲ ਨਹੀਂ ਗੀ ਤੇ ਇਹਨਾਂ ਦੇ ਕਿਉਂ ਨਿਕਲਦਾ ਪੈਰਾਂ 'ਚੋਂ ਸੇਕ, ਇਹ ਨਹੀਂ ਮੈਨੂੰ ਪਤਾ ਹੈਗਾ। ਜਦੋਂ ਸੇਕ ਨਿਕਲਦਾ ਨਾ ਫਿਰ ਤਕਲੀਫ ਵੀ ਬਹੁਤ ਹੁੰਦੀ ਆ ਤੇ ਮੈਨੂੰ ਪਤਾ ਨਾ ਮੇਰੇ ਸੇਕ ਨਿਕਲਦਾ ਸੀਗਾ ਜਦੋਂ, ਬਹੁਤ ਤਕਲੀਫ ਹੁੰਦੀ ਸੀਗੀ ਮੈਨੂੰ ਤੇ ਮੈਂ ਤੜਫਦੀ ਰਹਿੰਦੀ ਸੀਗੀ ਕਿ ਮੇਰੇ ਸੇਕ ਨਿਕਲਦਾ ਪੈਰਾਂ 'ਚੋਂ। ਚਲੋ ਕੋਈ ਨਹੀਂ, ਬਸ ਪ੍ਰੀਕਸ਼ਿਤ ਨੇ ਦਬਾਏ ਆ ਥੋੜ੍ਹੇ ਪੈਰ ਤਾਂ ਸੌ ਗਏ ਆ, ਹੁਣ ਇੱਧਰ ਸੁੱਤੇ ਪਏ ਆ। ਤੇ ਪ੍ਰੀਕਸ਼ਿਤ ਆਪਣੇ ਰੂਮ 'ਚ ਆ ਪੜ੍ਹਦਾ ਪਿਆ ਆ, ਮੈਂ ਟੀ ਵੀ ਦੇਖ ਰਹੀ ਸੀਗੀ। ਇਸ ਵੇਲੇ ਮੈਂ ਦੇਖਦੀ ਹੁੰਦੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਉਹ ਦੇਖਣਾ ਹੁੰਦਾ ਮੈਂ, ਬਹੁਤ ਮੈਨੂੰ ਪਸੰਦ ਆ, ਸ਼ੁਰੂ ਤੋਂ ਦੇਖਦੀ ਸਟਾਰਟਿੰਗ ਤੋਂ ਹੀ। ਤੇ ਬਸ ਜੀ ਇਸ ਵਲੋਗ ਨੂੰ ਮੈਂ ਇੱਥੇ ਰੋਕਦੀ ਹਾਂ। ਥੋੜ੍ਹੀ ਮੈਨੂੰ ਨਾ ਸੂਟਾਂ ਦੀ ਟੈਨਸ਼ਨ ਹੈ, ਮੈਂ ਸੂਟ ਸੀਂਦੀ ਪਈ ਹਾਂ, ਸਿਲਕੀ ਜਿਹਾ ਸੂਟ ਆ ਤੇ ਹੁਣ ਵੀ ਜਿੱਦਾਂ ਸੂਟ ਮੈਂ ਪੂਰਾ ਸੀ ਕੇ ਰੱਖ ਦਿੱਤਾ ਹੈ, ਸਿਲਾਈ ਕਰਤਾ ਕਮੀਜ਼, ਤੇ ਇੱਥੇ ਥੋੜ੍ਹਾ ਜਿਹਾ ਝੋਲ ਪੈ ਗਿਆ ਮੇਰੇ ਕੋਲੋਂ ਇਹ ਜਗ੍ਹਾ 'ਤੇ, ਉਹਨੂੰ ਉਧੇੜਨਾ ਆ, ਸਹੀ ਕਰਨਾ ਸਵੇਰ ਨੂੰ। ਵੈਸੇ ਪੂਰਾ ਐਨ ਸਹੀ ਸੀ ਹੋਇਆ ਆ ਤੇ ਬਹੁਤ ਸੋਹਣਾ ਸੀ ਹੋਇਆ ਸੂਟ। ਥੋੜ੍ਹਾ ਇੱਕ ਸੂਟ ਹੋਰ ਕੱਟਣ ਵਾਲਾ ਪਿਆ ਆ, ਉਹ ਥੋੜ੍ਹਾ ਸਿਲਕੀ ਜਿਹਾ ਆ, ਤਾਂ ਮੈਂ ਸੋਚਦੀ ਸੀ ਚਲੋ ਕਿਸੇ ਤੋਂ ਸਵਾ ਲੈਂਦੀ ਹਾਂ, ਪਰ ਕੋਈ ਵੀ ਟੇਲਰ ਫਰੀ ਨਹੀਂ ਹੈਗਾ।
ਬਾਬਾ ਜੀ ਦਾ ਗੁਰਪੁਰਬ ਆ ਨਾ ਕਰਕੇ, ਤੇ ਇਸ ਲਈ ਕੋਈ ਵੀ ਟੇਲਰ ਫ੍ਰੀ ਨਹੀਂ ਹੈਗਾ। ਮੈਂ ਕਿਹਾ ਚਲੋ ਹੁਣ ਮੈਂ ਕੀ ਕਰਾਂ, ਮੈਨੂੰ ਟੈਨਸ਼ਨ ਬਹੁਤ ਪਈ ਆ। ਥੋੜ੍ਹੇ ਟੈਨਸ਼ਨ ਕਰਕੇ ਵੀ ਮੇਰੇ ਸਿਰ ਸਿਰ 'ਚ ਦਰਦ ਪੈਣ ਲੱਗ ਜਾਂਦੀ ਆ। ਤੇ ਮੈਂ ਕਿਹਾ ਦੇਖਦੀ ਹਾਂ ਹੁਣ ਮੈਂ ਕਿੱਦਾਂ ਹੁੰਦੀ ਆ। ਇੱਕ ਹੋਰ ਤਰੀਕਾ ਆ, ਸਾਹਿਬ ਜੀ ਨੂੰ ਮੈਂ ਦੱਸਿਆ, ਕਹਿੰਦੇ ਸਵੇਰੇ ਤੈਨੂੰ ਮੈਂ ਤੇਰੇ ਨਾਲ ਗੱਲ ਕਰੂੰਗਾ ਇਸ ਬੇਸ 'ਤੇ। ਤੇ ਮੈਂ ਦੱਸਣਾ ਨਹੀਂ ਹਲੇ, ਬਾਅਦ 'ਚ ਦੱਸੂੰਗੀ ਤੁਹਾਨੂੰ ਵੀ। ਤੇ ਜਿਹੜੀ ਮੈਂ ਗੱਲ ਸਾਹਿਬ ਜੀ ਨਾਲ ਕੀਤੀ ਆ ਕਿ ਸੂਟ ਕਿੱਦਾਂ ਮੈਂ ਸੀਣਾ, ਕਿੱਥੋਂ ਸਵਾਉਣਾ ਆ, ਤੇ ਦੇਖੋ ਜੇ ਮੰਨ ਗਏ ਤਾਂ। ਮੈਂ ਸਾਹਿਬ ਜੀ ਨੂੰ ਕਿਹਾ ਹੋਇਆ ਆ, ਤੇ ਸਾਹਿਬ ਜੀ ਕਹਿੰਦੇ ਹੁਣ ਮੇਰਾ ਸਿਰ ਨਾ ਖਾ ਹਲੇ, ਸਵੇਰ ਨੂੰ ਗੱਲ ਕਰਾਂਗੇ। ਮੈਂ ਕਿਹਾ ਚਲੋ ਠੀਕ ਆ, ਹੁਣ ਤੁਸੀਂ ਸੋਵੋ, ਸਵੇਰ ਨੂੰ ਗੱਲ ਕਰਾਂਗੇ ਇਸ ਬੇਸ 'ਤੇ ਆਪਾਂ। ਤੇ ਬਸ ਜੀ, ਰੋਕਦੇ ਹਾਂ ਇਸ ਵੀਡੀਓ ਨੂੰ ਇੱਥੇ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਔਰ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। Bye bye, good night.